ਕਹਿੰਦੇ ਕਿਸੇ ਬਾਦਸ਼ਾਹ ਨੇ ਵਜ਼ੀਰ ਨੂੰ ਕੋਈ ਇਹੋ ਜਿਹੀ ਗੱਲ ਲਿਖ ਕੇ ਦੇਣ ਲਈ ਆਖਿਆ, ਜਿਸ ਨਾਲ ਜੇ ਉਹ ਖੁਸ਼ ਹੈ ਤਾਂ ਖੁਸ਼ ਹੀ ਰਹੇ ਤੇ ਜੇ ਉਹ ਉਦਾਸ ਹੈ ਤਾਂ ਉਦਾਸੀ ਨੱਸ ਜਾਵੇ। ਵਜ਼ੀਰ ਨੇ ਲਿਖਿਆ, ਇਹ ਸਮਾਂ ਵੀ ਬੀਤ ਜਾਵੇਗਾ। ਵਾਕਿਆ ਸਮਾਂ ਬੀਤ ਜਾਂਦਾ ਹੁੰਦਾ, ਇਹ ਵੀ ਲੰਘ ਜਾਵੇਗਾ। ਇਸ ਦਰਮਿਆਨ ਜੋ ਪਿਆਰ, ਅਸੀਸਾਂ ਤੇ ਚਰਚਾਵਾਂ ਇਸ ਅਫਸਰ ਨੂੰ ਮਿਲੀਆਂ ਨੇ, ਮੈਨੂੰ ਲੱਗਦਾ ਇਹ ਇਹਦੀਆਂ ਪੁਸ਼ਤਾਂ ਤਰ ਜਾਣਗੀਆਂ। ਇਹ ਅਫਸਰ ਹੈ ਸਾਕਸ਼ੀ ਸਾਹਨੀ, ਜੋ DC Amritsar ਨੇ। ਸਾਕਸ਼ੀ ਸਾਹਨੀ ਦਾ ਪੰਜਾਬੀਆਂ ਨਾਲ ਇੰਨਾ ਪਿਆਰ ਕਿਉਂ ਹੈ? ਕਿਉਂਕਿ ਸਾਕਸ਼ੀ ਦਾ ਬਚਪਨ ਹੀ ਪੰਜਾਬ 'ਚ ਬੀਤਿਆ ਹੈ। ਤਾਂ ਹੀ ਤੁਸੀਂ ਵੇਖੋਗੇ ਕਿ ਉਹ ਠੇਠ ਪੰਜਾਬੀ ਬੋਲਦੀ ਹੈ, ਲਿਬੜੇ ਥਿਬੜੇ ਬੰਦੇ ਨੂੰ ਗਲ ਲਾ ਲੈਂਦੀ ਹੈ। ਸਾਕਸ਼ੀ ਨੂੰ ਇਹ ਗੁਣ ਪਰਵਰਿਸ਼ ਵਿੱਚ ਹੀ ਮਿਲੇ ਹਨ। ਸਾਕਸ਼ੀ ਦੇ ਪਿਤਾ ਦਿੱਲੀ ਦੇ ਬੈਸਟ IAS ਅਫਸਰ ਰਹੇ ਹਨ ਤੇ ਮਾਤਾ ਸਕੂਲ ਪ੍ਰਿੰਸੀਪਲ ਹਨ। ਸਾਕਸ਼ੀ ਐਨੀ ਹੋਣਹਾਰ ਹੈ ਕਿ ਇਸਨੇ ਪਹਿਲਾਂ ਲਾਅ ਦੀ ਗ੍ਰੈਜੂਏਸ਼ਨ ਵੀ ਕੀਤੀ ਹੈ ਤੇ ਫਿਰ IAS ਬਣਨ ਵੇਲੇ ਅੱਠ ਗੋਲਡ ਮੈਡਲਾਂ ਨਾਲ ਆਪਣੇ ਬੈਚ ਦੇ ਟੋਪਰਾਂ ਵਿੱਚੋਂ ਇੱਕ ਰਹੀ ਹੈ। ਪੰਜਾਬ ਨੂੰ ਇਹੋ ਜਿਹੇ ਅਫਸਰਾਂ ਦੀ ਵੀ ਲੋੜ ਹੈ ਜੋ ਇੱਥੋਂ ਦੇ ਕਲਚਰ ਨੂੰ ਬਹੁਤ ਛੇਤੀ ਸਮਝ ਲੈਣ। ਸਾਕਸ਼ੀ ਨੇ ਦਿਨਾਂ ਵਿੱਚ ਹੀ ਆ ਕੇ ਪੰਜਾਬੀ ਲੋਕਾਂ ਨਾਲ, ਮੁਲਾਜ਼ਮਾਂ ਨਾਲ ਤਾਲਮੇਲ ਬਣਾ ਲਿਆ। ਕੁਝ ਇਹੋ ਜਿਹੇ ਵੀ ਹਨ ਜੋ ਮਨਾਂ ਮੂੰਹੀਂ ਹੰਕਾਰ ਚੁੱਕੀ ਫਿਰਦੇ ਨੇ ਤੇ ਪੰਜਾਬੀਆਂ ਨੂੰ ਹੋਰ ਹੀ ਨਜ਼ਰ ਨਾਲ ਵੇਖਦੇ ਹਨ, ਪਰ ਸਾਕਸ਼ੀ ਨੇ ਜੋ ਪੰਜਾਬ ਦੀ ਧੀ ਦਾ ਮਾਣ ਹਾਸਲ ਕੀਤਾ ਹੈ, ਉਹ ਦੂਜੇ ਅਫਸਰਾਂ ਲਈ ਸੇਧਦਾਇਕ ਵੀ ਹੈ। ਜੇ ਤੁਸੀਂ ਲੋਕਾਂ ਦੇ ਸੇਵਾਦਾਰ ਹੋ ਤਾਂ ਲੋਕਾਂ ਦੀ ਸੇਵਾ ਹੀ ਤੁਹਾਡਾ ਪ੍ਰਥਮ ਫਰਜ਼ ਹੈ। ਉਹ ਦੂਜੇ ਅਫਸਰਾਂ ਲਈ ਸੇਧਦਾਇਕ ਵੀ ਹੈ ਕਿ ਤੁਸੀਂ ਲੋਕਾਂ ਦੇ ਸੇਵਾਦਾਰ ਹੋ ਤੇ ਲੋਕਾਂ ਦੀ ਸੇਵਾ ਹੀ ਤੁਹਾਡਾ ਪ੍ਰਥਮ ਫਰਜ਼ ਹੈ। ਸਾਕਸ਼ੀ ਵੱਲ ਵੇਖ ਕੇ ਸਾਨੂੰ ਵੀ ਆਪਣੇ ਬੱਚਿਆਂ 'ਚ ਇਹ ਗੁਣ ਭਰਨ ਦੀ ਯਤਨ ਕਰਨੇ ਚਾਹੀਦੇ ਹਨ ਕਿ ਜਦੋਂ ਵੀ ਮੌਕਾ ਜਾਂ ਤਾਕਤ ਮਿਲੇ ਤਾਂ ਲੋਕਾਂ ਵੱਲ ਹਿੱਕ ਹੋਵੇ, ਪਿੱਠ ਨਹੀਂ।